ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਤੋ ਹਰ ਸਾਲ ਦੀ ਤਰ੍ਹਾਂ ਸਾਲਾਨਾ ਮਾਂ ਭਗਵਤੀ ਜਾਗਰਣ, ਇਕਾਹਠਵਾਂ ਸਾਲਾਨਾ ਮਾਂ ਭਗਵਤੀ ਜਾਗਰਣ ਸਾਡੇ ਇਸ ਨਗਰ ਪਿੰਡ ਰੌੜੀਆਂ ਦੇ ਵਿੱਚ ਦਸ ਅਗਸਤ ਦਿਨ ਸ਼ਨੀਵਾਰ ਨੂੰ ਮਨਾਇਆ ਜਾ ਰਿਹਾ। ਤੋ ਮਹਾਮਾਈ ਦੇ ਭਗਤਾਂ ਨੂੰ, ਸਾਰੇ ਹੀ ਨਗਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਔਰ ਵਿਦੇਸ਼ ਵਿੱਚ ਬੈਠੇ ਹੋਏ ਜਿੰਨੇ ਵੀ ਸਾਡੇ ਭਗਤ ਪ੍ਰੇਮੀ ਆ, ਉਹਨਾਂ ਸਾਰਿਆਂ ਨੂੰ ਸਮੂਹ ਸਾਡੇ ਹੁਸ਼ਿਆਰਪੁਰ ਲਾਈਵ ਨਿਊਜ਼ ਰਾਹੀਂ ਇਹ ਬੇਨਤੀ ਰਾਹੀਂ ਕੀਤੀ ਜਾਂਦੀ ਹੈ ਕਿ ਸਾਰਿਆਂ ਨੇ ਹੀ ਮਾਂ ਦੇ ਚਰਨਾਂ ਵਿੱਚ, ਮਾਂ ਦਾ ਭਵਨ, ਮਾਂ ਦੇ ਜੋਤੀ ਦੇ ਦਰਸ਼ਨ ਕਰਨੇ ਆ ਔਰ ਜੋ ਮਾਂ ਦਾ ਪ੍ਰੋਗਰਾਮ, ਮਹਾਮਾਈ ਸ਼ਕਤੀ ਦੀ ਜੋਤ ਜਿਹੜੀ ਹੈ, ਉਹ ਜਵਾਲਾ ਜੀ ਤੋਂ ਸਿੱਧੀ ਆਵੇਗੀ ਔਰ ਮਾਂ ਦੇ ਅਟੁੱਟ ਲੰਗਰ ਚੱਲਣਗੇ। ਸਵੇਰ ਗਿਆਰਾਂ ਵਜੇ ਹਵਨ ਕਰਾਇਆ ਜਾਵੇਗਾ। ਉਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੇ ਹਰ ਪ੍ਰਕਾਰ ਦੇ ਲੰਗਰ ਜੋ ਮਾਂ ਦੇ ਭਗਤਾਂ ਵੱਲੋਂ ਮਾਂ ਦੇ ਸ਼੍ਰੀ ਚਰਨਾਂ 'ਚ ਅਰਪਣ ਕੀਤੇ ਗਏ ਨੇ, ਉਹ ਸਾਰਿਆਂ ਨੂੰ ਵਰਤਾਏ ਜਾਣਗੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਔਰ ਇਸ ਪ੍ਰੋਗਰਾਮ ਦਾ ਲਾਈਵ ਜਿਹੜਾ ਸਾਡੇ ਹੁਸ਼ਿਆਰਪੁਰ ਨਿਊਜ਼ ਲਾਈਵ ਵਾਲੇ ਉਹ ਤੁਹਾਨੂੰ ਸਿੱਧਾ ਪ੍ਰਸਾਰਣ ਜਿਹੜਾ ਉਹ ਕਰਨਗੇ, ਤਾਂ ਜੋ ਸਾਡੇ ਵਿਦੇਸ਼ ਵਿੱਚ ਵੀ ਬੈਠੇ ਹੋਏ ਜਿੰਨੇ ਵੀ ਸਾਡੇ ਭਗਤ ਪ੍ਰੇਮੀ ਆ ਸਾਡੇ ਨਗਰ ਦੇ, ਇਲਾਕੇ ਦੇ, ਉਹ ਸਿੱਧਾ ਦੀਦਾਰ ਉਸ ਮਾਂ ਦੇ ਭਵਨ ਦਾ, ਮਾਂ ਦੇ ਜੋਤੀ ਦਾ ਔਰ ਪੂਰੇ ਕੀਰਤਨ ਦਾ ਆਨੰਦ ਲੈ ਸਕਣ। ਇਸ ਵਿੱਚ ਪਾਰਟੀਆਂ ਪਹੁੰਚ ਰਹੀਆਂ। ਪਾਰਟੀਆਂ ਹੁਸ਼ਿਆਰਪੁਰ ਤੋਂ ਬਹੁਤ ਹੀ ਉੱਘੇ ਕਲਾਕਾਰ ਕਿਸ਼ੋਰ ਸ਼ਰਮਾ ਜੀ ਔਰ ਨਵਾਂ ਸ਼ਹਿਰ ਤੋਂ ਲੇਡੀਜ਼ ਪੰਜਾਬ ਫੇਮਸ ਕਲਾਕਾਰ, ਲੇਡੀਜ਼ ਸਿੰਗਰ ਰਾਜ ਮਹਿੰਦੀ ਜੀ ਇਸ ਮਾਂ ਦਾ ਗੁਣਗਾਨ ਕਰਨਗੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।